ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਜਾਮ ਕਰ ਦਿੱਤਾ ਹੈ। ਸਰਹੱਦ ਤੇ ਨੈਸ਼ਨਲ ਹਾਈਵੇ ਨੂੰ ਬੰਦ ਕਰਨ ਵਾਲੇ ਕਿਸਾਨ ਸ਼ੰਭੂ ਸਰਹੱਦ ਨੇੜੇ ਰੇਲਵੇ ਟਰੈਕ ਤੇ ਬੈਠ ਗਏ ਨੇ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ, ਪਰ ਕਿਸਾਨ ਬੈਰੀਕੇਡ ਤੋੜ ਕੇ ਟਰੈਕ ਤੇ ਬੈਠ ਗਏ ਨੇ। ਕਿਸਾਨ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ ਸਮੇਤ ਤਿੰਨ ਕਿਸਾਨਾਂ ਨੂੰ ਰਿਹਾਅ ਕਰਨ ਦੀ ਮੰਗ ਕਰ ਰਹੇ ਨੇ। ਇਸ ਸੰਬੰਧੀ ਪਹਿਲਾਂ ਉਹਨਾਂ ਦੀ ਹਰਿਆਣਾ ਤੇ ਪੰਜਾਬ ਸਰਕਾਰਾਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਨੂੰ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ। ਜਦੋਂ ਸਰਕਾਰ ਨੇ ਉਹਨਾਂ ਨੂੰ ਰਿਹਾਅ ਨਾ ਕੀਤਾ ਤਾਂ ਉਹ ਟਰੈਕ ਤੇ ਉਤਰ ਆਏ ਨੇ। ਕਿਸਾਨਾਂ ਦੇ ਧਰਨੇ ਕਾਰਨ 34 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ। 11 ਟ੍ਰੇਨਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ, ਜਦੋਂ ਕਿ ਕਈ ਟ੍ਰੇਨਾਂ ਦੇ ਰੂਟ ਮੋੜ ਦਿੱਤੇ ਗਏ ਨੇ ਤੇ ਕੁਝ ਦੇ ਰੂਟ ਛੋਟੇ ਕਰ ਦਿੱਤੇ ਗਏ ਨੇ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ, ਜਿਸ ਕਾਰਨ ਆਮ ਲੋਕ, ਇਸ ਦੇ ਨਾਲ ਹੀ ਆਮ ਜਨਤਾ ਜਿਹੜੀ ਹੈ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਕਿ ਕਿੰਜ ਕਿਸਾਨਾਂ ਦੇ ਵੱਲੋਂ ਇਹ ਰੇਲਵੇ ਟਰੈਕ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ। ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਜਾਮ ਕਰ ਦਿੱਤਾ ਹੈ। ਸਰਹੱਦ ਤੇ ਨੈਸ਼ਨਲ ਹਾਈਵੇ ਨੂੰ ਬੰਦ ਕਰਨ ਵਾਲੇ ਕਿਸਾਨ ਸ਼ੰਭੂ ਸਰਹੱਦ ਨੇੜੇ ਰੇਲਵੇ ਟਰੈਕ ਤੇ ਬੈਠ ਗਏ ਨੇ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ, ਪਰ ਕਿਸਾਨ ਬੈਰੀਕੇਡ ਤੋੜ ਕੇ ਟਰੈਕ ਤੇ ਬੈਠ ਗਏ ਨੇ। ਕਿਸਾਨ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ ਸਮੇਤ ਤਿੰਨ ਕਿਸਾਨਾਂ ਨੂੰ ਰਿਹਾਅ ਕਰਨ ਦੀ ਮੰਗ ਕਰ ਰਹੇ ਨੇ। ਇਸ ਸੰਬੰਧੀ ਪਹਿਲਾਂ ਉਹਨਾਂ ਦੀ ਹਰਿਆਣਾ ਤੇ ਪੰਜਾਬ ਸਰਕਾਰਾਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਨੂੰ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ। ਜਦੋਂ ਸਰਕਾਰ ਨੇ ਉਹਨਾਂ ਨੂੰ ਰਿਹਾਅ ਨਾ ਕੀਤਾ ਤਾਂ ਉਹ ਟਰੈਕ ਤੇ ਉਤਰ ਆਏ ਨੇ। ਕਿਸਾਨਾਂ ਦੇ ਧਰਨੇ ਕਾਰਨ 34 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ। 11 ਟ੍ਰੇਨਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ, ਜਦੋਂ ਕਿ ਕਈ ਟ੍ਰੇਨਾਂ ਦੇ ਰੂਟ ਮੋੜ ਦਿੱਤੇ ਗਏ ਨੇ ਤੇ ਕੁਝ ਦੇ ਰੂਟ ਛੋਟੇ ਕਰ ਦਿੱਤੇ ਗਏ ਨੇ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ, ਜਿਸ ਕਾਰਨ ਆਮ ਲੋਕ, ਇਸ ਦੇ ਨਾਲ ਹੀ ਆਮ ਜਨਤਾ ਜਿਹੜੀ ਹੈ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਕਿ ਕਿੰਜ ਕਿਸਾਨਾਂ ਦੇ ਵੱਲੋਂ ਇਹ ਰੇਲਵੇ ਟਰੈਕ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ।
ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਜਾਮ ਕਰ ਦਿੱਤਾ ਹੈ। ਸਰਹੱਦ ਤੇ ਨੈਸ਼ਨਲ ਹਾਈਵੇ ਨੂੰ ਬੰਦ ਕਰਨ ਵਾਲੇ ਕਿਸਾਨ ਸ਼ੰਭੂ ਸਰਹੱਦ ਨੇੜੇ ਰੇਲਵੇ ਟਰੈਕ ਤੇ ਬੈਠ ਗਏ ਨੇ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ, ਪਰ ਕਿਸਾਨ ਬੈਰੀਕੇਡ ਤੋੜ ਕੇ ਟਰੈਕ ਤੇ ਬੈਠ ਗਏ ਨੇ। ਕਿਸਾਨ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ ਸਮੇਤ ਤਿੰਨ ਕਿਸਾਨਾਂ ਨੂੰ ਰਿਹਾਅ ਕਰਨ ਦੀ ਮੰਗ ਕਰ ਰਹੇ ਨੇ। ਇਸ ਸੰਬੰਧੀ ਪਹਿਲਾਂ ਉਹਨਾਂ ਦੀ ਹਰਿਆਣਾ ਤੇ ਪੰਜਾਬ ਸਰਕਾਰਾਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਨੂੰ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ। ਜਦੋਂ ਸਰਕਾਰ ਨੇ ਉਹਨਾਂ ਨੂੰ ਰਿਹਾਅ ਨਾ ਕੀਤਾ ਤਾਂ ਉਹ ਟਰੈਕ ਤੇ ਉਤਰ ਆਏ ਨੇ। ਕਿਸਾਨਾਂ ਦੇ ਧਰਨੇ ਕਾਰਨ 34 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ। 11 ਟ੍ਰੇਨਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ, ਜਦੋਂ ਕਿ ਕਈ ਟ੍ਰੇਨਾਂ ਦੇ ਰੂਟ ਮੋੜ ਦਿੱਤੇ ਗਏ ਨੇ ਤੇ ਕੁਝ ਦੇ ਰੂਟ ਛੋਟੇ ਕਰ ਦਿੱਤੇ ਗਏ ਨੇ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਕਿਸਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ, ਜਿਸ ਕਾਰਨ ਆਮ ਲੋਕ, ਇਸ ਦੇ ਨਾਲ ਹੀ ਆਮ ਜਨਤਾ ਜਿਹੜੀ ਹੈ, ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਕਿ ਕਿੰਜ ਕਿਸਾਨਾਂ ਦੇ ਵੱਲੋਂ ਇਹ ਰੇਲਵੇ ਟਰੈਕ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ। ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਜਾਮ ਕਰ ਦਿੱਤਾ ਹੈ। ਸਰਹੱਦ ਤੇ ਨੈਸ਼ਨਲ ਹਾਈਵੇ ਨੂੰ ਬੰਦ ਕਰਨ ਵਾਲੇ ਕਿਸਾਨ ਸ਼ੰਭੂ ਸਰਹੱਦ ਨੇੜੇ ਰੇਲਵੇ ਟਰੈਕ ਤੇ ਬੈਠ ਗਏ ਨੇ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ, ਪਰ ਕਿਸਾਨ ਬੈਰੀਕੇਡ ਤੋੜ ਕੇ ਟਰੈਕ ਤੇ ਬੈਠ ਗਏ ਨੇ। ਕਿਸਾਨ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ ਸਮੇਤ ਤਿੰਨ ਕਿਸਾਨਾਂ ਨੂੰ ਰਿਹਾਅ ਕਰਨ ਦੀ ਮੰਗ ਕਰ ਰਹੇ ਨੇ। ਇਸ ਸੰਬੰਧੀ ਪਹਿਲਾਂ ਉਹਨਾਂ ਦੀ ਹਰਿਆਣਾ ਤੇ ਪੰਜਾਬ ਸਰਕਾਰਾਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਨੂੰ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ। ਜਦੋਂ ਸਰਕਾਰ ਨੇ ਉਹਨਾਂ ਨੂੰ ਰਿਹਾਅ ਨਾ ਕੀਤਾ ਤਾਂ ਉਹ ਟਰੈਕ ਤੇ ਉਤਰ ਆਏ ਨੇ। ਕਿਸਾਨਾਂ ਦੇ ਧਰਨੇ ਕਾਰਨ 34 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ। 11 ਟ੍ਰੇਨਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ, ਜਦੋਂ ਕਿ ਕਈ ਟ੍ਰੇਨਾਂ ਦੇ ਰੂਟ ਮੋੜ ਦਿੱਤੇ ਗਏ ਨੇ ਤੇ ਕੁਝ ਦੇ ਰੂਟ ਛੋਟੇ ਕਰ ਦਿੱਤੇ ਗਏ ਨੇ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਕਿ ਕਿਸਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ, ਜਿਸ ਕਾਰਨ ਆਮ ਲੋਕ, ਇਸ ਦੇ ਨਾਲ ਹੀ ਆਮ ਜਨਤਾ ਜਿਹੜੀ ਹੈ, ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਕਿ ਕਿੰਜ ਕਿਸਾਨਾਂ ਦੇ ਵੱਲੋਂ ਇਹ ਰੇਲਵੇ ਟਰੈਕ ਜਾਮ ਕਰਕੇ।
ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਆਗੂਆਂ ਤੇ ਕਿਸਾਨਾਂ ਨਾਲ ਸਮਝੌਤਾ ਕਰਕੇ ਆਪਣੇ ਵਾਅਦੇ ਤੋਂ ਭੱਜੀ ਆ, ਜਿਹਦੇ ਵਾਸਤੇ ਅੱਜ ਸ਼ਾਂਤਮਈ ਜਿਹੜਾ ਮੋਰਚਾ ਆਹ ਕੁਝ ਦਿਨਾਂ ਦੇ ਵਿੱਚ, ਕੰਮ ਦੇ ਦਿਨਾਂ ਦੇ ਵਿੱਚ ਪੱਕੀ ਮੰਗਾਂ ਨੂੰ ਮਨਾਉਣ ਵਾਸਤੇ ਚੜ੍ਹਦੀ ਕਲਾ ਨਾਲ ਰੇਲਵੇ ਟਰੈਕ ਦੇ ਉੱਪਰ ਨੌਜਵਾਨ ਕਿਸਾਨ ਭਰਾ ਤੇ ਮਾਤਾਵਾਂ ਭੈਣਾਂ ਚੜ੍ਹਦੀ ਕਲਾ ਨਾਲ ਇੱਥੇ ਪਹੁੰਚੀਆਂ ਆ। ਜੇਕਰ ਸਰਕਾਰ ਅਜੇ ਵੀ ਇਸ ਤੋਂ ਬੀਤੇ ਤੋਂ ਨਾ ਸਿੱਖਦੀ ਹੋਈ, ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕਰਦੀ, ਤਾਂ ਪਿੱਛੇ ਨੂੰ ਭਰਾਓ ਜਿਹੜੇ ਆਪਣੇ ਕਿਸਾਨ ਭਰਾ ਜਥੇਬੰਦੀਆਂ ਜੋ ਵੀ ਹੁਕਮ ਲਾਉਣਗੀਆਂ, ਉਹਦੇ ਮੁਤਾਬਕ ਇਹ ਲੜਾਈ ਜੋ ਪੜਾਅਵਾਰ ਅੱਗੇ ਵਧੂਗੀ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਊਗਾ। ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਜਬਰੀ ਜਿਹਨਾਂ ਨੂੰ ਡੱਕਿਆ ਗਿਆ ਆ ਜਾਂ ਮੋਰਚੇ ਦੇ ਉੱਪਰ ਜਿਸ ਤਰੀਕੇ ਨਾਲ ਬਿਜਲੀ ਪਾਣੀ ਦੀ ਸਹੂਲਤ ਆ, ਉਹ ਨਹੀਂ ਗੀ ਸਮੇਂ ਸਿਰ ਦਿੱਤੀ ਜਾ ਰਹੀ। ਬਿਜਲੀ ਦੀ ਵੱਡੀ ਸਮੱਸਿਆ ਆ ਜੋ ਉਹਦਾ ਹੱਲ ਨਹੀਂ ਗਾ ਕੀਤਾ ਜਾ ਰਿਹਾ। ਮੈਡੀਕਲ ਸੇਵਾਵਾਂ ਆ, ਹੋਰ ਅੱਧੀ ਆਦਿ ਮੰਗਾਂ ਆ ਜਿਹੜੀਆਂ ਹੱਲ ਨਹੀਂ ਗੀਆਂ ਕੀਤੀਆਂ ਜਾ ਰਹੀਆਂ। ਉਹਦੇ ਵਾਸਤੇ ਇਹ ਲੜਾਈ ਜੋ ਪੜਾਅਵਾਰ ਰੇਲਵੇ ਟਰੈਕ ਦੇ ਉੱਪਰ ਲਿਆਂਦੀ ਗਈ ਆ। ਜੇਕਰ ਅਜੇ ਵੀ ਸਰਕਾਰ ਇਸ ਤੋਂ ਕੋਈ ਨਹੀਂ ਸਿੱਖਦੀ, ਨਹੀਂ ਸਮਝਦੀ, ਤੇ ਜਿਹੜਾ ਮੋਰਚਾ ਆ ਇਹ ਚੜ੍ਹਦੀ ਕਲਾ ਦਾ ਲੰਮਾ ਵੀ ਚੱਲ ਸਕਦਾ ਤੇ ਮੰਗਾਂ ਮੰਨਣ ਤੱਕ ਇਹ ਮੋਰਚਾ ਜੋ ਆ ਇਹ ਜਾਰੀ ਰਹੂਗਾ। ਇਸ ਵਾਸਤੇ ਭਰਾਓ।
12 ਵੱਜ ਚੁੱਕੇ ਆ, ਰੇਲਵੇ ਟਰੈਕ ਜਾਮ ਹੋ ਚੁੱਕਾ ਤੇ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਸਾਡੇ ਸੂਬੇ ਦੇ ਸੀਨੀਅਰ ਆਗੂ ਸਤਿੰਦਰ ਸਿੰਘ ਚੌਟਾਲਾ ਦੇਣਗੇ। ਹਾਂਜੀ ਚੌਟਾਲਾ ਸਾਹਿਬ।
ਹਾਂਜੀ, ਜਿਹੜੀਆਂ ਮੰਗਾਂ ਵਾ, ਨਵਦੀਪ ਸਿੰਘ ਜਲਬੇੜਾ, ਉਹਦੇ ਸਾਥੀ ਗੁਰਪ੍ਰੀਤ ਸਿੰਘ ਤੇ ਇੱਕ ਨੌਜਵਾਨ ਹੋਰ ਆ, ਜਿਹੜਾ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖ ਕੇ ਬੈਠਾ, ਲਗਭਗ 20-25 ਦਿਨ ਹੋ ਗਏ, ਉਹਦੀ ਹਾਲਤ ਖਰਾਬ ਆ। 9 ਤਰੀਕ ਵੀ ਮੀਟਿੰਗ ਕੀਤੀ ਆ, 8 ਦਾ ਹੀ ਰੇਲਾਂ ਦਾ ਦਿੱਤਾ ਸੀ, 9 ਨੂੰ ਮੀਟਿੰਗ ਹੋਈ। ਇਹ ਕਹਿੰਦੇ ਸਾਨੂੰ ਇੱਕ ਹਫ਼ਤਾ ਦੇ ਦਿਓ। ਕੱਲ੍ਹ 16 ਤਰੀਕ ਤੱਕ ਇਹਨਾਂ ਨੇ ਉਹਦੇ ਤੇ ਕੋਈ ਫੈਸਲਾ ਨਹੀਂ ਕੀਤਾ, ਨਾ ਪੰਜਾਬ ਸਰਕਾਰ, ਨਾ ਹਰਿਆਣਾ ਸਰਕਾਰ ਤੇ ਨਾ ਕੇਂਦਰ ਸਰਕਾਰ ਨੇ। ਉਹ ਅਜੇ ਉਸੇ ਤਰ੍ਹਾਂ ਹੀ ਜੇਲ੍ਹ ਦੇ ਵਿੱਚ ਆ। ਇਸੇ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਜਿਹੜੇ ਧਰਨੇ ਚੱਲ ਰਹੇ ਆ, ਪ੍ਰਬੰਧਾਂ ਦੀ ਗੱਲ ਹੀ, ਬਿਜਲੀ, ਪਾਣੀ, ਫਲੱਸ਼ਾਂ ਦੀ ਗੱਲ ਹੀ, ਉਹਦੇ ਉੱਤੇ ਜਿਹੜਾ ਮੱਛਰ ਚੱਲ ਰਿਹਾ, ਮੱਛਰ ਮੁੱਛਰ ਮਾਰਨ ਦੀ ਦਵਾਈ ਕਈ ਵਾਰੀ ਮੰਨੇ ਆਏ, ਪਰ ਕੀਤਾ ਕੁਝ ਨਹੀਂ ਗਿਆ। ਉਹਦੇ ਉੱਤੇ ਫਿਰ ਫੈਸਲਾ ਕਰਕੇ ਵੀ 17 ਤਰੀਕ ਨੂੰ ਰੇਲਾਂ ਰੋਕਾਂਗੇ। ਅੱਜ ਵੀ ਪੰਜਾਬ ਸਰਕਾਰ ਨੇ ਬਹੁਤ ਵੱਡੇ ਜਿਹੜੇ ਆ ਨਾਕੇ ਲਾਏ ਆ। ਅਸੀਂ ਕਿਹਾ ਵੀ ਸਾਨੂੰ ਇੱਥੇ ਰੇਲਾਂ ਦੇ ਉੱਤੇ ਜਾਣ ਦਾ ਕੋਈ ਚਾਅ ਨਹੀਂ ਹੈਗਾ, ਨੌਜਵਾਨ ਛੱਡ ਦਿਓ ਤੇ ਅਸੀਂ ਅੱਜ ਹੀ ਰੇਲਾਂ ਖਾਲੀ ਕਰਕੇ ਚਲੇ ਜਾਵਾਂਗੇ। ਹੁਣ ਵੀ ਫੈਸਲਾ ਕਰਦੇ ਆ ਕਿ ਇੱਥੇ ਲਗਾਤਾਰ ਰਹੂਗਾ, ਜਿੰਨਾ ਚਿਰ ਨੌਜਵਾਨ ਰਿਹਾਅ ਨਹੀਂ ਕਰਦੇ ਤੇ ਲਗਾਤਾਰ ਮੋਰਚਾ ਚੱਲਦਾ ਰਹੂਗਾ।
ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਆਗੂਆਂ ਦੇ ਕਿਸਾਨਾਂ ਨਾਲ ਸਮਝੌਤਾ ਕਰਕੇ ਆਪਣੇ ਵਾਅਦੇ ਚੋਂ ਭੱਜੀ ਆ, ਜਿਹਦੇ ਵਾਸਤੇ ਅੱਜ ਸ਼ਾਂਤਮਈ ਜਿਹੜਾ ਮੋਰਚਾ ਆਹ ਕੁਝ ਦਿਨਾਂ ਦੇ ਵਿੱਚ, ਕੰਮ ਦੇ ਦਿਨਾਂ ਦੇ ਵਿੱਚ ਪੱਕੀ ਮੰਗਾਂ ਨੂੰ ਮਨਾਉਣ ਵਾਸਤੇ ਚੜ੍ਹਦੀ ਕਲਾ ਨਾਲ ਰੇਲਵੇ ਟਰੈਕ ਦੇ ਉੱਪਰ ਨੌਜਵਾਨ ਕਿਸਾਨ ਭਰਾ ਤੇ ਮਾਤਾਵਾਂ ਭੈਣਾਂ ਚੜ੍ਹਦੀ ਕਲਾ ਨਾਲ ਇੱਥੇ ਪਹੁੰਚੀਆਂ ਆ। ਜੇਕਰ ਸਰਕਾਰ ਅਜੇ ਵੀ ਇਸ ਤੋਂ ਬੀਤੇ ਤੋਂ ਨਾ ਸਿੱਖਦੀ ਹੋਈ, ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕਰਦੀ, ਤਾਂ ਪਿੱਛੇ ਨੂੰ ਭਰਾਓ ਜਿਹੜੇ ਆਪਣੇ ਕਿਸਾਨ ਭਰਾ ਜਥੇਬੰਦੀਆਂ ਜੋ ਵੀ ਹੁਕਮ ਲਾਉਣਗੀਆਂ, ਉਹਦੇ ਮੁਤਾਬਕ ਇਹ ਲੜਾਈ ਜੋ ਪੜਾਅਵਾਰ ਅੱਗੇ ਵਧੂਗੀ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਊਗਾ। ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਜਬਰੀ ਜਿਹਨਾਂ ਨੂੰ ਡੱਕਿਆ ਗਿਆ ਆ, ਜਾਂ ਮੋਰਚੇ ਦੇ ਉੱਪਰ ਜਿਸ ਤਰੀਕੇ ਨਾਲ ਬਿਜਲੀ ਪਾਣੀ ਦੀ ਸਹੂਲਤ ਆ, ਉਹ ਨਹੀਂ ਗੀ ਸਮੇਂ ਸਿਰ ਦਿੱਤੀ ਜਾ ਰਹੀ। ਬਿਜਲੀ ਦੀ ਵੱਡੀ ਸਮੱਸਿਆ ਆ, ਜੋ ਉਹਦਾ ਹੱਲ ਨਹੀਂ ਗਾ ਕੀਤਾ ਜਾ ਰਿਹਾ। ਮੈਡੀਕਲ ਸੇਵਾਵਾਂ ਆ, ਹੋਰ ਅੱਧੀ ਆਦਿ ਮੰਗਾਂ ਆ, ਜਿਹੜੀਆਂ ਹੱਲ ਨਹੀਂ ਗੀਆਂ ਕੀਤੀਆਂ ਜਾ ਰਹੀਆਂ। ਉਹਦੇ ਵਾਸਤੇ ਇਹ ਲੜਾਈ ਜੋ ਪੜਾਅਵਾਰ ਰੇਲਵੇ ਟਰੈਕ ਦੇ ਉੱਪਰ ਲਿਆਂਦੀ ਗਈ।